Hello guys, welcome to my channel. ਮੈਂ ਤੁਹਾਡਾ ਰਿਸ਼ੂ ਤੇ ਤੁਸੀਂ ਦੇਖ ਰਹੇ ਹੋ Rishu Puri vlogs. I hope ਤੁਸੀਂ ਸਭ ਠੀਕ ਹੋਵੋਗੇ। ਅੱਜ ਅਸੀਂ ਜਾ ਰਹੇ ਹਾਂ ਬੂਟੇ ਲੈਣ। ਸਾਡੀ NGO team ਵੱਲੋਂ ਬੂਟੇ ਲੈਣ ਜਾਣੇ ਆ ਅੱਜ, ਜੋ ਕਿ ਫ੍ਰੀ ਬੂਟੇ ਵੰਡ ਰਹੇ ਹਾਂ, ਕਿਉਂਕਿ ਅਸੀਂ ਪਹਿਲਾਂ ਵੀ ਬੂਟੇ ਕਾਫੀ ਵੰਡ ਚੁੱਕੇ ਹਾਂ ਆਪਣੀ ਏਰੀਏ ਦੇ ਵਿੱਚ। ਡੇਕ ਹੋ ਗਈ, ਕੜੀ ਪੱਤਾ ਹੋ ਗਿਆ, ਕਲੇਰੀਆ ਹੋ ਗਿਆ। ਦੇ NGO team ਦੇ ਮੈਂਬਰ ਲੱਗੇ ਹੋਏ ਹਨ, ਗੱਡੀ 'ਚ ਬੂਟੇ ਰੱਖ ਰਹੇ ਨੇ।
ਇੱਧਰ ਆ।
ਕਿੰਨੇ ਆ ਗਈ?
ਆ ਲਓ ਜੀ, ਡਨ ਹੋ ਗਿਆ।
ਹਾਂਜੀ।
ਵੈਸੇ ਸਿੰਗਲ ਸ਼ਾਟ ਲੈ ਲਓ ਨਾ।
ਲੈ ਲਿਆ ਜੀ।
ਓਕੇ।
ਗਾਇਸ, ਅਸੀਂ ਹੁਣ ਬੂਟੇ ਗੱਡੀ 'ਚ ਲੋਡ ਕਰਾ ਲਏ ਆ ਤੁਹਾਡੇ ਸਾਹਮਣੇ। ਦੇਖੋ ਜੀ, ਗੱਡੀ ਆਪਾਂ ਫੁੱਲ ਕਰਾ ਲਈ ਹੈ ਤੇ ਹੁਣ ਅਸੀਂ ਜਾਵਾਂਗੇ ਵੰਡਣ। ਗਾਇਸ, ਅੱਜ ਅਸੀਂ ਆਏ ਹਾਂ ਬੂਟੇ ਲੈਣ, ਜੋ ਕਿ ਫ੍ਰੀ ਬੂਟਿਆਂ ਦੀ ਸੇਵਾ ਸਾਡੀ NGO ਵੱਲੋਂ ਲਗਾਈ ਗਈ ਹੈ, ਜੋ ਕਿ ਅਸੀਂ 200-300 ਬੂਟਾ ਵੰਡ ਵੀ ਦਿੱਤਾ ਜੱਸੀਆਂ ਰੋਡ ਤੇ, ਜਲੰਧਰ ਬਾਈਪਾਸ ਰੋਡ ਤੇ, ਭੱਟੀਆਂ ਰੋਡ ਤੇ। ਤੇ ਅੱਜ ਅਸੀਂ ਫੇਰ ਬੂਟੇ ਲੈਣ ਆਏ ਹਾਂ, ਡੇਕ, ਤੂਤ, ਕਾਲੀ ਡੇਕ ਲੈਣ ਆਏ ਹਾਂ, ਪਿੱਪਲ ਲੈਣ ਆਏ ਹਾਂ, ਸਦਾਬਹਾਰ ਲੈਣ ਆਏ ਹਾਂ। ਤੇ ਕੋਈ ਬੂਟੇ ਅਸੀਂ ਗੱਡੀ 'ਚ ਲੋਡ ਕਰਾ ਰਹੇ ਹਾਂ ਤੇ ਸਾਡੇ NGO ਦੇ ਮੈਂਬਰ ਲੱਗੇ ਹੋਏ ਨੇ, ਬੂਟੇ ਗੱਡੀ 'ਚ ਰੱਖ ਰਹੇ ਨੇ।
ਦੇਣ ਲੱਗਿਆ 50 ਡੇਕ ਦੇ ਕੱਢ ਦੇ ਇੱਥੋਂ, ਇੱਥੋਂ ਕੱਢ ਦੇ ਬੜੇ ਬੜੇ, ਇੱਥੋਂ ਕੱਢ ਦੇ।
31 ਹੋ ਗਏ, 20 ਹੋਰ ਪਾ ਲਓ ਇੰਚ।
ਕੋਈ ਨਾ, ਕੱਢ ਕੇ ਰੱਖਿਓ ਉਹਨੂੰ ਸਾਰੇ।
ਇਹ ਕਿਹੜੇ ਕਿਹੜੇ ਆ ਜੀ?
ਇਹ ਪੀਲੀ ਕਨੇਰ ਹੈ ਜੀ ਤੇ ਆਕਾਸ਼ੀ ਨਿੰਮ।
ਪੀਲੀ ਕਨੇਰ।
ਤੇ ਆਕਾਸ਼ੀ ਨਿੰਮ ਆ ਲੱਗੀ ਹੋਈ ਹੈ ਜੀ, ਲਾਈਵ ਦੇਖੋ।
ਠੀਕ ਹੈ ਜੀ, ਇਹ ਪੀਲੀ ਕਨੇਰ ਹੈ ਜੀ।
ਹਾਂ, ਪੀਲੀ ਕਨੇਰ ਆ ਇੱਧਰ ਲੱਗੀ ਹੋਈ ਹੈ ਜੀ।
ਠੀਕ ਹੈ, ਇਹ ਆਪਾਂ ਬੂਟੇ ਲੈ ਕੇ ਜਾ ਰਹੇ ਹਾਂ ਜੋ ਵੰਡਣੇ ਅੱਜ ਆਪਣੀ NGO team ਵੱਲੋਂ।
ਜੀ ਜੀ।
ਇਹ ਸਾਡਾ ਜੀ, ਇਹ ਆਪਣੇ ਬੈਨਰ ਹੈ ਐਨਜੀਓ ਟੀਮ ਦੇ।
ਸੋ ਬੂਟਿਆਂ ਦੀ ਸੇਵਾ ਕਰ ਰਹੇ ਹਾਂ ਜੀ।
ਹਾਂਜੀ, ਸਾਡੀ ਐਨਜੀਓ ਟੀਮ ਦੇ।
ਸਾਥ ਦੇਵੋ ਸਾਰੇ ਪਲੀਜ਼, ਨਾਲ ਆਓ, ਰਲ ਮਿਲ ਕੇ ਸੇਵਾ ਕਰੀਏ।
ਤੁਹਾਨੂੰ ਹੋਰ ਦਿਖਾ ਰਹੇ ਹਾਂ ਜੀ। ਪਲੀਜ਼ ਜੋ ਜੋ ਵੀ ਬੂਟੇ ਲੈ ਕੇ ਜਾਓਗੇ, ਪਲੀਜ਼ ਖਰਾਬ ਨਾ ਕਰਿਓ, ਜ਼ਰੂਰ ਲਗਾਇਓ ਤੇ ਦੇਖਭਾਲ ਕਰਿਓ। ਇਹ ਹੈਗਾ ਜੀ ਹਰਬਲ ਗਾਰਡਨ। ਤੁਹਾਨੂੰ ਦਿਖਾ ਰਹੇ ਹਾਂ ਮਸੂਆ। ਇਹ ਹੈਗਾ ਜੀ ਮੂੰਹ ਦੇ ਛਾਲੇ, ਅੱਖਾਂ, ਸ਼ੂਗਰ ਵਾਸਤੇ। ਇਹ ਹੈਗਾ ਬੂਟਾ ਮਹੂਆ। ਕਈ ਬੂਟੇ ਹੀ ਬੂਟੇ। ਇਹ ਹੈਗਾ ਜੀ ਨਿੰਬੂ, ਨਿੰਬੂ ਦਾ ਬੂਟਾ ਜੀ। ਕਿੰਨੇ ਨਿੰਬੂ ਲੱਗੇ ਹੋਏ ਜੀ। ਦੇਖੋ ਜੀ, ਸਦਾਬਹਾਰ, ਚਮੜੀ ਦਾ ਰੋਗ, ਬੀਪੀ ਲਈ। ਰਸਤਾ ਤਾਂ ਪਰੇ ਹੋ ਜਾਣਾ ਪੈਣਾ। ਇਹ ਸਫੇਦ ਮੁਸਲੀ, ਲਸਣ ਬੇਲ, ਅੰਜੀਰ, ਕਬਜ਼, ਸਿਰ ਦਰਦ। ਪਾਚਨ ਰੋਗਾਂ ਲਈ ਪਲੂਮੇਰੀਆ। ਬਚ, ਅਨਾਰ, ਲੀਵਰ, ਸ਼ੂਗਰ, ਸਟੀਵੀਆ।
ਗੁਲਮੋਹਰ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਸੋ ਅੱਜ ਆਪਾਂ ਬੂਟੇ ਲੈਣ ਆਏ ਆ ਜੀ ਫੋਰੈਸਟ ਡਿਪਾਰਟਮੈਂਟ ਦੇ ਵਿੱਚ, ਤੇ ਅੱਜ ਦੀ ਸੇਵਾ ਦੇ ਵਿੱਚ ਮੇਨ ਯੋਗਦਾਨ ਜੋ ਪਾਇਆ ਸਾਡੇ ਰਿਸ਼ੂ ਪੁਰੀ ਜੀ, ਅਸੀਂ ਧੰਨਵਾਦ ਕਰਦੇ ਇਹਨਾਂ ਦਾ, ਜਿਨ੍ਹਾਂ ਨੇ ਆਪਣੇ ਬਿਜੀ ਸਮੇਂ ਚੋਂ ਸਮਾਂ ਕੱਢ ਕੇ ਕੁਦਰਤ ਦੀ ਸੇਵਾ ਦੇ ਲਈ ਆਪਣਾ ਯੋਗਦਾਨ ਪਾਉਂਦੇ ਹੋਏ ਮੇਰੇ ਨਾਲ ਆਏ ਨੇ ਔਰ ਬੂਟਿਆਂ ਦੀ ਸੇਵਾ ਅਸੀਂ ਕਰ ਰਹੇ ਹਾਂ। ਬੂਟਾ ਲੋਡ ਹੋ ਚੁੱਕਾ ਮਿੱਤਰੋ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਬਣੇ ਰਹੋ ਇਸੇ ਨਾਲ ਐਨਜੀਓ ਦੇ ਨਾਲ ਤੇ ਸਾਨੂੰ ਸੇਵਾ ਕਰਨ ਦਾ ਮੌਕਾ ਵੱਧ ਤੋਂ ਵੱਧ ਦਿਓ ਤਾਂ ਕਿ ਇਸੇ ਤਰ੍ਹਾਂ ਅਸੀਂ ਤੁਹਾਡੀ ਸੇਵਾ ਕਰਦੇ ਰਹੀਏ। ਧੰਨਵਾਦ ਜੀ।
ਹੈਲੋ ਗਾਇਸ, ਹੁਣ ਅਸੀਂ ਬੂਟੇ ਲੈ ਲਏ ਆ ਤੇ ਅਸੀਂ ਹੁਣ ਬੂਟੇ ਲੈ ਕੇ ਜਾ ਰਹੇ ਹਾਂ ਜਿੱਥੇ ਇੱਥੇ ਬੂਟੇ ਸਾਨੂੰ ਡਿਮਾਂਡ ਸੀ, ਫੋਨ ਕਾਲ ਆਈ ਸੀ, WhatsApp message ਆਈ ਸੀ, ਈਮੇਲ ਆਈ ਸੀ, ਕਿਉਂਕਿ ਫ੍ਰੀ ਬੂਟਿਆਂ ਦੀ ਸੇਵਾ ਦੀ ਅਸੀਂ ਕੰਮ ਸ਼ੁਰੂ ਕੀਤਾ ਹੈ, ਉਹ ਜਾਰੀ ਹੈ। ਉਹ ਸੰਧੂ ਜੀ।
ਬਿਲਕੁਲ ਜੀ ਬਿਲਕੁਲ, ਤੁਹਾਡੇ ਸਾਰੇ ਸਹਿਯੋਗ ਦੇ ਨਾਲ, ਦੁਆਵਾਂ ਦੇ ਨਾਲ, ਆਸ਼ੀਰਵਾਦ ਦੇ ਨਾਲ ਸੋ ਅਸੀਂ ਕੁਦਰਤ ਦੀ ਸੇਵਾ 'ਚ ਥੋੜਾ ਯੋਗਦਾਨ ਪਾ ਰਹੇ ਹਾਂ, ਜਿੰਨੇ ਕੁ ਨਿਮਾਣੇ ਹੈਗੇ ਆ ਜੀ। ਬੂਟੇ ਸੇਵਾ ਕਰ ਰਹੇ ਹਾਂ ਸਾਰੇ ਦੋਸਤਾਂ, ਮਿੱਤਰਾਂ, ਸੱਜਣਾਂ ਦੀ ਹੈਲਪ ਦੇ ਨਾਲ ਇੱਕ ਐਨਜੀਓ ਬਣਾਈ ਹੈ ਜੀ ਅਸੀਂ।
ਸਾਰਿਆਂ ਦਾ ਸਹਿਯੋਗ ਚਾਹੀਦਾ।
ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ, ਐਪਰੀਸ਼ੀਏਟ ਦਿਓ ਔਰ ਬਸ ਤੁਹਾਡੀ ਐਪਰੀਸ਼ੀਏਸ਼ਨ ਦੀ ਸਾਨੂੰ ਭੁੱਖ ਹੈ ਜੀ, ਹੋਰ ਕੁਝ ਨਹੀਂ ਹੈ। ਤੇ ਬੂਟੇ ਸੇਵਾ ਕਰ ਰਹੇ ਹਾਂ, ਜਿੱਥੇ ਜਿੱਥੇ ਜੇ ਕਿਸੇ ਨੂੰ ਡਿਮਾਂਡ ਹੈ ਸਾਨੂੰ ਜ਼ਰੂਰ ਦੱਸੋ, ਅਸੀਂ ਬੂਟੇ ਪਹੁੰਚਾਵਾਂਗੇ ਤੁਹਾਡੇ ਤੱਕ।
ਫੋਨ ਕਰੋ, WhatsApp message ਕਰੋ, ਅਸੀਂ ਤੁਹਾਨੂੰ ਜ਼ਰੂਰ ਦੇਵਾਂਗੇ।
ਜੁੜੇ ਰਹੋ ਜੀ।
ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ।
ਧੰਨਵਾਦ, thank you. ਇੱਧਰ ਆਓ, ਆ ਫੜੋ। ਕਿੱਧਰ ਗਏ?
ਕਿੱਧਰ ਚਲੇ ਗਿਆ? ਭੱਜ ਗਿਆ ਅੰਦਰ।
ਹਾਂਜੀ ਵੀਰ ਜੀ, ਤੁਹਾਨੂੰ ਮਿਲ ਗਏ?
ਹਾਂਜੀ ਹਾਂਜੀ, ਮਿਲ ਗਏ।
ਲੈ ਲਓ, ਹੋਰ ਲੈਣਾ ਤੇ ਕਿੱਦਾਂ ਲੈਣਾ ਤੇ। ਤੁਹਾਡਾ ਕਿਹੜਾ ਸਰ?